ਤੇ ਮੈਂ ਤੁਹਾਨੂੰ 13ਵੀਂ ਪੰਕਤੀ ਸੁਣਾਊਂਗਾ, ਧਿਆਨ ਕਰਿਓ, ਮੈਂ ਤੁਹਾਨੂੰ ਦੱਸਣਾ ਕੀ ਚਾਹੁੰਦਾ ਹਾਂ। ਜਿਹੜਾ ਲਿਖਦੇ ਨਾ ਨਾਨਕ ਨੇ 13 13 ਤੋਲੀਆਂ, ਇੱਥੇ 13ਵੀਂ ਪੰਕਤੀ 'ਚ ਕੀ ਲਿਖਦੇ ਨੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ? ਇੱਕ ਮੈਂ ਆਪ ਜੀ ਨੂੰ ਪੰਕਤੀ ਉੱਪਰਲੀ ਸੁਣਾਉਂਦਾ, ਏਕੋ ਸੇਵੀ ਸਦਾ ਥਿਰ ਸਾਚਾ, ਏਕੋ ਸੇਵੀ ਸਦਾ ਸਦਾ ਥਿਰ ਸਾਚਾ, ਜਿਹੜਾ ਥਿਰ ਰਹਿਣ ਵਾਲਾ ਉਹਨੂੰ ਸੇਵੀਂ। ਅੱਗੇ 13ਵੀਂ ਪੰਕਤੀ ਦੇ ਵਿੱਚ ਧਿਆਨ ਰੱਖਿਓ, ਮੈਂ ਤੁਹਾਨੂੰ 13ਵੀਂ ਪੰਕਤੀ ਸ਼ੁਰੂ ਕਰ ਦਵਾਂ। ਹੁਣ ਮੈਂ ਉਹਨਾਂ ਨੂੰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਨ੍ਹਾਂ ਨੇ ਅੱਜ ਤੱਕ ਬ੍ਰਹਮਾ ਦੇ ਉੱਤੇ, ਵਿਸ਼ਨੂੰ ਦੇ ਉੱਤੇ, ਸ਼ਿਵ ਜੀ ਦੇ ਉੱਤੇ ਪੰਡਤ ਨੇ ਘੜੀਆਂ ਹੋਈਆਂ ਕਹਾਣੀਆਂ, ਚਾਰ ਵੇਦ ਲਿਖ ਦਿੱਤੇ, 18 ਪੁਰਾਣ ਲਿਖ ਦਿੱਤੇ, 27 ਮਨੂ ਸਮ੍ਰਿਤੀਆਂ ਲਿਖ ਦਿੱਤੀਆਂ, ਠੀਕ ਹੈ, 27 ਮਨੂ ਸਮ੍ਰਿਤੀਆਂ ਲਿਖਤੀਆਂ, ਰਾਮਚਰਿਤਰ ਮਾਨਸ ਲਿਖਤਾ, 52 ਉਪਨਿਸ਼ਦ ਲਿਖਤੇ। ਕਦੀ ਵੀ ਪੰਡਤ ਨੂੰ ਸ਼ਿਵ ਜੀ ਨੂੰ ਮੰਨਣ ਵਾਲਿਆਂ ਨੇ ਕਦੀ ਵੀ ਸਵਾਲ ਨਹੀਂ ਕੀਤਾ, ਬ੍ਰਹਮਾ ਨੂੰ ਮੰਨਣ ਵਾਲਿਆਂ ਨੂੰ ਕਦੀ ਸਵਾਲ ਨਹੀਂ ਕੀਤਾ ਕਿ ਬ੍ਰਹਮਾ ਇਦਾਂ ਦਾ ਕਿਉਂ ਸੀ, ਸ਼ਿਵ ਜੀ ਇਦਾਂ ਦਾ ਕਿਉਂ ਸੀ, ਇਹ ਕਿੱਦਾਂ ਕਹਾਣੀਆਂ ਲਿਖੀਆਂ, ਕਿਸੇ ਨੂੰ ਕੋਈ ਪਤਾ ਨਹੀਂ। ਕੀ ਕਹਿੰਦੇ ਨੇ ਇੱਥੇ? ਗੁਰੂ ਅਮਰਦਾਸ ਜੀ ਕਹਿੰਦੇ ਨੇ, ਬ੍ਰਹਮਾ ਬਿਸ਼ਨ ਮਹੇਸ਼ ਵਿਚਾਰੀ, ਇਹਨਾਂ ਤੇ ਵਿਚਾਰ ਕਰਨੀ ਆ। ਬ੍ਰਹਮਾ ਬਿਸ਼ਨ ਮਹੇਸ਼ ਵਿਚਾਰੀ। ਅੱਛਾ ਗੁਰੂ ਸਾਹਿਬ ਜੀ, ਕਿੱਦਾਂ ਵਿਚਾਰੀਏ? ਤ੍ਰੈ ਗੁਣ, ਤਿੰਨ ਗੁਣ। ਕਿਹੜੇ ਤਿੰਨ ਗੁਣ ਨੇ ਸਾਡੇ ਕੋਲ? ਕਿਹੜੇ ਆ ਤਿੰਨ ਗੁਣ ਜੀ? ਤ੍ਰੈ ਗੁਣ ਕਿੱਥੇ ਰਹਿੰਦੇ ਆ? ਕਿਤੇ ਬਾਹਰ ਰਹਿੰਦੇ ਆ? ਅੱਖਾਂ ਨਾਲ ਦੇਖੀਂ, ਕੰਨਾਂ ਦੇ ਨਾਲ ਸਰਵਣ ਕਰੀਂ, ਦਿਮਾਗ ਦੇ ਨਾਲ ਸੋਚੀਂ, ਆਪਣੀ ਆਤਮਾ ਤੋਂ ਉਸ ਪਰਮਾਤਮਾ ਨੂੰ ਮੰਨੀਂ। ਅੱਛਾ, ਮੰਨ ਕੇ ਕੀ ਕਰਾਂਗੇ ਜੀ? ਦੇਖੀਂ, ਜਿਹੜੇ ਬ੍ਰਹਮਾ ਵਿਸ਼ਨੂੰ ਦੇ ਨਾਮ ਦੇ ਉੱਤੇ ਮੰਤਰ ਸੁਣਾਉਂਦੇ ਨੇ, ਕਹਾਣੀਆਂ ਸੁਣਾਉਂਦੇ ਨੇ, ਝੂਠੀਆਂ ਕਹਾਣੀਆਂ ਲਿਖ ਕੇ ਬਦਨਾਮ ਕਰਦੇ ਨੇ ਬ੍ਰਹਮਾ ਨੂੰ, ਮਹੇਸ਼ ਨੂੰ, ਵਿਸ਼ਨੂੰ ਨੂੰ, ਉਹਨਾਂ ਨੂੰ ਕਦੀ ਸਵਾਲ ਕਰਿਓ, ਪੁੱਛਿਓ ਜ਼ਰੂਰ। ਕੀ ਪੁੱਛੀਏ ਜੀ? ਤ੍ਰੈ ਗੁਣ, ਤ੍ਰੈ ਗੁਣ, ਬੱਬਾ ਬਾਣੀ, ਧੱਦਾ ਧਰਮ, ਕੱਕਾ ਕਾਇਆ। ਬਕਤ ਮੁਕਤ। ਤੇਰੀ ਬਾਣੀ ਨੇ ਤੈਨੂੰ ਮੁਕਤ ਕਰਨਾ, ਤੇਰੇ ਧਰਮ ਨੇ ਤੈਨੂੰ ਮੁਕਤ ਕਰਨਾ, ਤੇਰੀ ਕਾਇਆ। ਉਹ ਦੋਨੇ ਚੀਜ਼ਾਂ ਕਿੱਥੋਂ ਆਉਣੀਆਂ? ਬਾਣੀ ਕਿੱਥੋਂ ਆਉਣੀ? ਧਰਮ ਕਿੱਥੋਂ ਆਉਣਾ? ਤੇਰੀ ਕਾਇਆ ਦੇ ਵਿੱਚੋਂ, ਤੇਰੇ ਸਰੀਰ ਦੇ ਵਿੱਚੋਂ। ਮੁਕਤ ਵੀ ਜਾਣੀ ਕਿ ਆਪਣੀ ਆਤਮਾ ਨੂੰ, ਜਿਹਨੇ ਬ੍ਰਹਮਾ ਵਿਸ਼ਨੂੰ ਨੂੰ, ਮਹੇਸ਼ ਨੂੰ ਬਦਨਾਮ ਕੀਤਾ, ਉਹਨਾਂ ਦੇ ਉੱਤੇ ਸਵਾਲ ਖੜ੍ਹੇ ਕਰੀਂ। ਜੇ ਤੂੰ ਮੁਕਤ ਹੋ ਗਿਆ, ਜ਼ਰੂਰ ਸਵਾਲ ਕਰੂੰਗਾ। ਔਰ ਅੱਗੇ ਕੀ ਕਹਿੰਦੇ ਨੇ? ਨਿਰਾਰੀ, ਮੁਕਤ ਨਿਰਾਰੀ। ਫਿਰ ਤੂੰ ਕੀ ਹੋ ਜਾਊਗਾ? ਨੰਨਾ ਨੂੰ ਸਿਹਾਰੀ ਪਾ ਕੇ ਨੰਨਾ ਨਾਮ, ਰਾਰੇ ਨੂੰ ਕੰਨਾ, ਆਪਣੀ ਆਤਮਾ ਤੋਂ ਦੂਜੀ ਆਤਮਾ ਨੂੰ ਜ਼ਿੰਮੇਵਾਰ ਬਣਾ ਦਊਂਗਾ। ਡਬਲ ਰਾਰਾ, ਰਾਰੇ ਨੂੰ ਸਿਹਾਰੀ ਇੱਕ ਨੂੰ ਲੱਗੀ ਆ, ਇੱਕ ਨੂੰ ਕੰਨਾ ਲੱਗਾ ਹੋਇਆ। ਅੱਗੇ ਗੁਰੂ ਸਾਹਿਬ ਕਹਿੰਦੇ ਆ, ਮਨ ਗੁਰਮੁਖ ਗਿਆਨ ਏਕੋ ਹੈ। ਜਿਹੜਾ ਫਿਰ ਮੁਕਤ ਹੋ ਜਾਊਗਾ, ਉਹ ਗੁਰਮੁਖ ਬਣੂਗਾ। ਗੁਰਮੁਖ ਤੋਂ ਬਾਅਦ ਉਹਦੇ ਅੰਦਰ ਗਿਆਨ ਆਊਗਾ। ਫਿਰ ਉਹ ਇੱਕੋ ਹੀ ਪੂਰੀ ਦੁਨੀਆ ਦੇ ਵਿੱਚ, ਪੂਰੀ ਸ੍ਰਿਸ਼ਟੀ ਦੇ ਵਿੱਚ, ਪੂਰੀ ਧਰਤੀ ਤੇ ਉਹ ਇੱਕ ਜਗ੍ਹਾ ਹੀ ਕੀ ਦੇਖੂਗਾ? ਮਨੁੱਖਾਂ ਨੂੰ ਦੇਖੂਗਾ। ਜਾਤਾ ਅਨਦਿਨ ਨਾਮ ਰਵੀਜੈ ਜੀਉ। ਹੁਣ ਇਹ ਸੀਗੀ 13ਵੀਂ ਪੰਕਤੀ। ਹੁਣ ਜਿਸ ਬ੍ਰਾਹਮਣ ਨੇ, <clears throat> ਜਿਸ ਵਿਸ਼ਨੂੰ ਨੇ, ਜਿਸ ਬ੍ਰਾਹਮਣ ਨੇ, ਸੌਰੀ, ਜਿਸ ਬ੍ਰਾਹਮਣ ਨੇ, ਜਿਸ ਪੰਡਤ ਨੇ ਕਹਾਣੀਆਂ ਘੜੀਆਂ ਬ੍ਰਹਮਾ ਜੀ ਤੇ, ਵਿਸ਼ਨੂੰ ਜੀ ਤੇ, ਮਹੇਸ਼ ਜੀ ਤੇ, ਸ਼ਿਵ ਜੀ ਤੇ, ਹੁਣ ਉਹਨਾਂ ਦੀ ਗੱਲ ਕਰਨ ਲੱਗੇ ਆ।